ਇੱਥੇ ਬੈਠਾ ਦੇਖ ਰਿਹਾ ਜਿਹੜੀ ਹੁਣ ਆਹ ਨਾ ਇੱਥੇ ਤੇ ਲੁੱਕ ਥੋੜੀ ਜਿਹੀ ਨਾ ਜਿਹੜੀ ਹੁਣ ਆਹ ਦੋ ਲਾਈਨਾਂ ਉੱਪਰਲੀਆਂ ਆਹ ਇਹ ਵਾਈਟ ਕਰ ਦੇਣੀ ਆ। ਜਾਂ ਮੈਂ ਕਲਰ ਮਾਰ ਦਿੰਦੇ, ਮੈਂ ਸੋਚਦਾ ਪਟਾ ਕੇ ਲਵਾ ਲਵਾਂ। ਇਹਦਾ ਪਲੈਨਿੰਗ ਚੱਲ ਰਹੀ ਹੈ ਵੀ ਕਿਆ ਕਰੀਏ।
इधर लगा, इधर पाइप से इधर ऐसे ही।
उसको ऊपर। हाँ हाँ, ऐसे
अब हटा पीछे को थोड़ा सा, तो भी सही करिए अपना सेम पिन
ਦੇਖਦਾ ਮੈਡਮ ਹੁਣ
बस। ये देखो
ਤੁਹਾਨੂੰ ਕਿਹੜਾ ਜਚਿਆ?
ਦੋਨੋਂ ਜੱਜਦੇ ਆ।
छोटा वाला ज़्यादा जचेगा।
ਹਾਂ, ਅੱਜ ਤਾਂ ਬਾਈ ਇੱਕੇ ਸੂਰਮਾ ਆਇਆ ਹਾਲ ਤੱਕ, ਦੂਜਾ
ਉਹ ਬਾਈ ਟੈਂਪੂ ਖੜਾ ਕਰਕੇ ਗਏ ਯਾਰ, ਉਹ ਗਿਰ ਗਿਆ ਤਾਂ ਬੰਦਾ ਚੜਾਉਣ ਲੱਗਿਆ ਅੰਦਰ।
ਅੱਛਾ। ਹੂੰ ਹੂੰ
ਬਸ ਉਹਨੇ ਕਿਹਾ ਵੀ ਮੈਂ ਤੇਜ਼ ਕਰਕੇ ਇਹਨੂੰ ਪਜਾਮਾ, ਉਹ ਥਾਂ ਗਿਰ ਗਿਆ ਉੱਥੀ ਉਹ।
ਕਿਆ ਸਮਾਂ ਤਾਂ ਵਿੱਚ?
ਸਮਾਨ ਨਹੀਂ, ਕਣਕ ਲੈਣ ਆਇਆ,
ਅੱਛਾ।
ਚਲਾਉਣ ਲੱਗਾ
ਚੜਾਉਣ ਲੱਗਿਆ ਤਾਂ ਖਾਲੀ ਉਹ।
ਤੇ ਭਰਿਆ ਨਹੀਂ ਗਿਆ। ਹੈਂ? ਹਾਂਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਿਜਲੀ ਵਾਲਾ ਕਹਿੰਦਾ ਮੈਂ ਕੰਮ ਖਤਮ ਕਰ ਦੇਣਾ ਸਾਰਾ, ਦੇਖਦੇ ਹਾਂ ਅੱਜ। ਅੱਜ ਆ ਵੀ
ਇਹ ਕਹਿੰਦਾ ਵੀ ਅੱਜ ਆ ਇਹਦਾ ਤਾਰਾਂ ਦਾ ਖਤਮ ਕਰ ਦੇਣਾ, ਜਿਹੜੇ ਲਾਈਟਾਂ ਲਾਉਣੀਆਂ
ਸਾਰੇ ਹੀ ਲੱਗ ਜਾਣਾ, ਨਿਬੜ ਜਾਣਾ ਅੱਜ।
ਹਾਂ
ਉਹ ਸਾਰੀਆਂ ਇੱਕੋ ਸਾਰ ਲਾਉਣੀਆਂ ਇੱਕੋ ਦਿਹਾੜੀ 'ਚ।
ਪਰਨਾ ਬਹੁਤ ਸੋਹਣਾ ਬੰਨਣ ਲੱਗ ਗਿਆ ਹੁਣ ਤੂੰ, ਪੂਰੇ ਪੱਟੀ ਪਈ ਪਰਨੇ ਵਾਲੀ ਤਾਂ।
ਹਾਂ
ਐਂ ਕਰੀ ਇੱਧਰ ਕੋਈ ਆਹ ਦੇਖ।
ਕਿੱਧਰ ਨੂੰ ਗਏ ਨੇ?
ਬਾਈ ਉਹ ਚੱਕ ਕੰਮ ਕਰਦੇ ਤੇ
ਕੰਮ ਕਾਰ ਚ।
ਹੂੰ
ਬਾਲਣ ਚੱਕ ਕੇ ਪਿੱਛੇ ਕਰਿਆ ਸੀ, ਹੁਣ ਕਰੀਏ ਕੀ ਆ?
ਹੂੰ।
ਤੇ ਫਿਰ ਪਰਨੇ ਪੁਰਨੇ ਥੋੜੀ ਦੇਖਦੇ ਆ।
ਲੈ ਵੀ ਜਦ ਤੱਕ ਮੈਨੂੰ ਰੰਗ ਮਾਰ ਦਵਾਂ ਯਾਰ, ਇਹਨੂੰ
ਉਹਨੇ ਹਾਂ।
ਰੰਗ ਮਾਰ ਦਿੰਦਾ ਮੈਂ। ਗਿੰਦੂ ਰਾਣੀ ਪਤਾ ਨਹੀਂ ਅੱਜ ਆਉਣਗੇ ਪਤਾ ਨਹੀਂ, ਇਹ ਦੇਖਦੇ ਆ। ਆ ਜਾਂਦੇ, ਮੈਂ ਰੰਗ ਮਾਰ ਇਹਨੂੰ, ਆ ਜਾ। ਮੈਂ ਤਾਂ ਅਚੇਲਾ ਸਮਾਨ ਲੈ ਕੇ ਚੱਕ ਕੇ ਲੈ ਗਿਆ, ਕਿਆ ਲੈ ਗਿਆ?
ਆ ਚੇਲਾ ਉਹਦਾ ਗਰੰਡਰ ਲੈ ਗਿਆ। ਕਹਿੰਦਾ ਆਉਣਾ ਨਹੀਂ, ਕਹਿੰਦਾ ਆਉਣਾ ਬਾਈ ਨਹੀਂ ਆਉਣਾ, ਕਹਿੰਦਾ ਕਹਿੰਦਾ ਮੈਂ ਦੁਕਾਨ ਤੇ ਜਾਣਾ।
ਫਿਰ ਲੇਟ ਹੀ ਆਉਣਗੇ। ਹਾਂ,
ਮੈਂ ਠੀਕ ਹੈ ਜੀ।
ਮੈਂ ਉੱਪਰ ਤੇ ਚੱਕ ਲਿਆ ਮੈਂ ਰੰਗ, ਕਰੀਏ ਰੰਗ, ਬਾਕੀ ਕੰਮ ਬਾਅਦ ਚ।
ਇਹ ਬਾਲ ਕੇ ਆ ਇਹ ਕਹਿੰਦਾ ਕੰਮ ਨਹੀਂ ਨਾ ਹੋਏਗਾ।
ਕਿਹੜੀਆਂ ਨਵੀਆਂ ਨਵੀਆਂ ਆਈਟਮਾਂ ਦੇਖੀ ਜਾਂਦਾ?
ਗੇਟ
ਹਾਂ
ਗੇਟ ਦੀਆਂ ਸਲਾਹਾਂ ਕਰਦੇ ਆ,
ਹਾਂ, ਉੱਪਰ ਨੂੰ ਖੁੱਲਦਾ।
ਉੱਪਰ ਨੂੰ ਖੁੱਲਦਾ ਕਹਿੰਦਾ।
ਆਏ ਨੂੰ ਖੁੱਲਦਾ ਏ, ਇਹ ਉੱਪਰ ਨੂੰ ਕੱਟ ਦਿੰਦੇ ਆਏ।
ਅੱਛਾ,
ਫਿਰ ਉਹਦੇ ਜੇ ਐਂ ਕਰਨਾ ਤਾਂ ਇੱਕ ਗੇਟ ਐਂ ਖੋਲ ਕੇ ਬਾਹਰ ਲੰਘ ਜਾ ਜਾਏ, ਜਿੱਧਰ ਨੂੰ ਲੋਟ ਲੱਗਦਾ ਉੱਧਰ ਨੂੰ।
ਵਾਹ ਵੀ ਵਾਹ, ਇਹੋ ਜਿਹੀ ਚੀਜ਼ਾਂ ਦੇਖਦਾ ਤੂੰ।
ਲੰਘ ਜਾ।
ਹਾਂ।
ਚਲੋ ਸੈਂਟਰ ਜੇ ਆਪਣਾ ਆ ਗਿਆ, ਆ ਗਿਆ।
ਆ ਜਾ ਬਾਬੇ। ਹਾਂ, ਤੇਰੇ ਘਰ ਕੱਦਾ ਲੱਗਿਆ ਮੈਂ ਸਵੇਰ ਦਾ।
ਰਹਿ ਗਿਆ, ਰਹਿ ਗਿਆ ਤਾਂ ਕੰਮ।
ਉਹਨੂੰ ਰੰਗ ਕਰਦੀ ਮੈਂ ਕਿਹਾ।
ਅੱਛਾ, ਚੱਲ ਕਰਦੇ ਕਰਦੇ।
ਹਾਂ, ਨਵੇੜਾ ਵੀ ਕੰਮ।
ਮੜਾ ਸੈਂਟਰ ਦਾ ਨਾਪ ਜਿਹਾ ਲੈ ਜਾਣਾ।
ਕਦ ਕਹੂੰਗਾ ਫਿਰ?
ਬਾਅਦ ਇੱਥੇ ਜਾਣਾ ਚੱਲੀਆਂ ਸੁੱਖੇ ਕੋਲ।
ਹਾਂ, ਹੈ ਨਹੀਂ
ਇਹਦੇ ਲੈ ਲੈ ਟਾਇਰ ਵਾਲੇ ਬਾਈ ਤੇ ਅੰਦਰ ਜਾ।
ਟਾਇਲ ਵਾਲੇ ਕੋਲ ਦੇਖ ਲੈ। ਮੈਂ ਲੱਗਦਾ ਮਨੀ ਫਿਰ।
ਆਏ।
ਆ ਜਾ ਫਿਰ ਮੁੜ ਕੇ ਨਿਬੇੜ ਬਾਬੇ। ਉਹ ਕਹਿੰਦਾ ਸਾਈਡ ਪਰ ਥੋੜਾ ਦੇਖ ਉਧਰ ਖੁੰਝੇ 'ਚ, ਉਹ ਖੁੰਝੇ ਪਰ ਨਾ ਪ੍ਰੋਪਰ ਨਹੀਂ ਲੱਗੀ ਸਿਰੇ ਪਰ, ਉਹ ਥੋੜੀ ਥੱਲੇ ਆਉਣੀ ਤੇਰੀ ਉਹ।
ਉਹ ਤਾਂ ਉਹਦੇ ਹਿਸਾਬ ਨਾਲ ਆ, ਸਾਰੀਆਂ ਇੱਕ ਬਰਾਬਰ ਹੀ ਜਾਣੀਆਂ ਫਿਰ।
ਆ ਇੱਧਰ ਦੇਖ ਸਾਈਡ ਪਰ ਤੇ ਦਿਖਦੀ ਆ।
ਉਹ ਜਣ ਉੱਥੇ।
ਉਹਦਾ।
ਜੇ ਰਹਾ ਕੱਪੜਾ ਲੈ ਵੀ ਲੈ, ਰੇਕ ਮਾਰਤਾ ਮੈਂ ਸਾਰੇ ਪਰ ਮਾਰਤਾ, ਉਹਦਾ ਕੱਪੜਾ ਸਾਫ਼ ਕਰਦਾ ਮੈਂ। ਆਹ ਜਿਹੜਾ ਬਾਹਰ ਡੰਡਾ ਖੜਾ ਕਰਨਾ ਇੱਥੇ ਨਾ ਐਂਗਲ ਖੜਾ ਹੋਣਾ ਉੱਪਰ ਤੇ, ਉਹ ਜਿਹੜੀ ਤਾਰ ਆਉਣੀ ਉੱਪਰ ਤੇ। ਲੈ ਵੀ ਅੱਜ ਇਹਦੀ ਵੀ ਕਰਦੀ ਸਫਾਈ, ਫਿਰ ਮਾਰਦੀ ਰੰਗ। ਲੈ ਵੀ ਆ ਗਈ ਰੰਗ ਦੀ ਵਾਰੀ ਤੇ ਪਾਣੀ ਇਹਦੇ ਉੱਪਰ ਨਹੀਂ ਰੰਗੇ। ਮੇਰਾ ਦੂਜਾ ਗੇੜਾ ਮੋਟਰ ਪਰ, ਮੈਂ ਕਿਹਾ ਇੱਥੇ ਭਈਆ ਦੇਖਿਆ ਕਿ ਭਈਆ ਗੇੜੇ 'ਚ ਕੱਢਦਾ ਫਿਰਦਾ ਤਾ, ਤੇ ਉਹ ਹੁਣ ਹੈ ਨਹੀਂ। ਅੱਜ ਨਾ ਕੁਝ ਯਾਦਾਂ ਤਾਜ਼ੀਆਂ ਹੋਈਆਂ, ਘਰ ਤੋਂ ਬਾਹਰ ਨਾ ਗੱਡੀ ਆ ਕੇ ਖੜ ਗਈ। ਆ ਜਾ ਵੀ ਆ ਜਾ, ਤੈਨੂੰ ਦੇਖਦਾ ਤਾਂ ਮੈਂ। ਆ ਮੇਰੇ ਨਾਲ ਚੱਲ ਫਿਰ, ਅੱਜ ਕੰਮ ਕਰਨਾ ਕਰ ਮੈਂ ਥੋੜਾ।
किधर? घर पे।
ਹਾਂ ਹਟ ਜਾ, 10 ਮਿੰਟ ਰੈਸਟ ਕਰ ਲੈ ਤੇ ਲੈ ਕੇ ਜਾਣਾ ਤੈਨੂੰ ਫਿਰ ਮੈਂ। ਤੇ ਜਿਹੜੀ ਮੈਂ ਗੱਲ ਕਰਦਾ ਸੀ ਘਰਾਂ ਨਾ ਬੇਲੇ ਕਾਲਜ, ਜਿੱਥੇ ਮੈਂ ਕਾਲਜ ਵਿੱਚ ਪੜ੍ਹਦਾ ਹੁੰਦਾ ਸੀ, ਉੱਥੋਂ ਤੋਂ ਲੈਕਚਰਰ ਆ ਗਏ। ਉਹ ਕਹਿੰਦੇ ਵੀ ਜਿਹੜੇ ਬੱਚੇ ਹੁਣ ਅੱਜ ਕੱਲ੍ਹ ਪਲੱਸ 2 ਪਾਸ ਆਊਟ ਹੋਏ ਆ, ਵੀ ਉਹਨਾਂ ਬਾਰੇ ਅਸੀਂ ਆਪਣੇ ਕਾਲਜ ਵਾਸਤੇ ਦੇਖਣਾ ਹੈ ਬੱਚਿਆਂ ਨੂੰ। ਤੇ ਫਿਰ ਮੈਂ ਦੱਸਿਆ ਇੱਕ ਦੋ, ਮੈਂ ਕਿਹਾ ਵੀ ਹੁਣ ਉਹਨਾਂ ਦੇ ਹੈਗੇ ਜਾਇਆ, ਮੈਂ ਕਿਹਾ ਉਹਨਾਂ ਦੇ ਜੇ ਮਿਲੇ ਜਾਵੇ। ਤੇ ਕਹਿੰਦੇ ਅਸੀਂ ਆਏ ਵੀ ਤੇ ਤੁਹਾਡੇ ਕੋਲ ਵੀ ਤੁਸੀਂ ਹੈ ਨਹੀਂ, ਤਾਂ ਮੈਂ ਨਿੰਮੇ ਨੂੰ ਮਿਲ ਕੇ ਤੁਹਾਡੀ ਮੋਟਰ 'ਤੇ ਗੇੜਾ ਕੱਢ ਕੇ ਚਲੇ ਗਏ। ਤੇ ਜਿਹੜੀ ਉਹ ਯਾਦਾਂ ਤਾਜ਼ੀ, ਮੈਂ ਕਿਹਾ ਮੈਂ ਵੀ ਬੇਲੇ ਕਾਲਜ ਪੜ੍ਹਿਆ। ਦੂਜਾ ਸਾਹਮਣੇ ਖੜਾ ਮੋਟਰਸਾਈਕਲ CT 100 Hero Honda. ਜਦੋਂ ਮੈਂ ਕਾਲਜ ਵਿੱਚ ਪੜ੍ਹਨ ਲੱਗਿਆ ਤਾਂ ਨਾ, ਬਾਪੂ ਨੇ ਮੈਨੂੰ ਲੈ ਕੇ ਦਿੱਤਾ ਤਾ ਹੀਰੋ ਹੋਂਡਾ। ਹੀਰੋ ਹੋਂਡੇ ਪਰ ਜਾਂਦਾ ਹੁੰਦਾ ਸੀ ਮੈਂ ਚਲਾ ਕੇ, ਕੁਛ ਉੱਦਾਂ ਦੀ ਫੀਲਿੰਗ ਹੈ। ਉੱਧਰ ਬੇਲੇ ਕਾਲਜ ਵਾਲੇ ਆਪਣੇ ਜਿਹੜੇ ਉੱਥੇ ਪੜ੍ਹਾਉਂਦੇ ਉਹ ਮਿਲਣ ਆ ਗਏ, ਅਤੇ ਉਸ ਤੋਂ ਬਾਅਦ ਮੁੰਡਾ ਘਰਾਂ ਇੱਕ ਆਇਆ ਮਿਲਣ, ਉਹ ਆਪਣਾ ਮੋਟਰਸਾਈਕਲ ਲੈ ਕੇ ਆ ਗਿਆ। ਕਹਿੰਦਾ ਮੈਂ ਬੁਲਟ ਕੱਢਣ ਲੱਗਾ, ਕਹਿੰਦਾ ਭਾਜੀ ਇਹੀ ਲੈ ਜਾਓ। ਮੈਂ ਚੱਲ ਇਹੀ ਦੇ ਦੇ ਫਿਰ। ਕਿੰਨਾ ਕੁ ਲੱਗਦਾ ਜਿਵੇਂ ਛੋਟਾ ਜਿਹਾ, ਯਾਦਾਂ ਜੁੜੀਆਂ ਹੋਈਆਂ। ਇੱਕ ਤਾਂ ਉਹ ਬਿੱਲ ਮੇਰੇ ਕਾਲਜ ਵਿੱਚ ਬੜੇ ਤਕੜੇ ਤਕੜੇ ਘਰਾਂ ਤੋਂ ਵੀ ਮੁੰਡੇ ਪੜ੍ਹਦੇ ਸੀ, ਉਹਨਾਂ ਨੇ ਗੱਡੀਆਂ 'ਚ ਆਉਣਾ, ਵੱਡੇ ਵੱਡੇ ਮੋਟਰਸਾਈਕਲਾਂ ਬੁਲਟਾਂ ਪਰ ਆਉਣਾ, ਪਰ ਨਾ ਜਦ ਕਿਤੇ ਗੇੜੀ ਲਾਉਣੀ ਤਾਂ ਮੇਰੇ ਵਾਲਾ ਚੱਕਣਾ, ਕਿਉਂਕਿ ਤੇਲ ਬਹੁਤ ਘੱਟ ਖਾਂਦਾ ਹੁੰਦਾ ਸੀ। 100 ਰੁਪਏ ਦਾ ਤੇਲ ਪਵਾਇਆ 2-3 ਦਿਨ ਕੱਢ ਦਿੰਦਾ ਤਾ। ਇਹਨਾਂ ਦਾ ਤੇਲ ਤਾਂ ਸੁੰਘਦਾ ਹੀ ਤਾਂ ਇਹ। ਮੈਨੂੰ ਪਤਾ ਵੀ ਮੈਂ ਨਾ ਕਦੇ ਜਾਂ ਐਨ ਪੂਰਾ ਬੰਦ ਹੋ ਜਾਣਾ, ਇਹਨੇ ਟੇਢਾ ਕਰਨਾ, ਐਨ ਪੂਰੇ ਪੈਟਰੋਲ ਪੰਪ ਤੱਕ ਚਲੀ ਜਾਂਦਾ ਤਾ, ਕਦੇ ਦੇਖਿਆ ਹੀ ਨਹੀਂ ਤਾਂ ਹੈਗਾ।
ਇੱਕ ਹੋਰ ਯਾਦ ਜੁੜੀ ਹੋਈ ਹੈ। ਮੈਂ ਨਾ ਬਗੈਰ ਦੱਸੇ ਤੋਂ, ਆਪਣੇ ਡੈਡੀ ਤੋਂ ਬਗੈਰ ਦੱਸੇ ਤੇ ਮੋਟਰਸਾਈਕਲ ਵੇਚਤਾ ਬੰਦੇ ਨੂੰ। ਤੇ ਜਦੋਂ ਸ਼ਾਮ ਨੂੰ ਘਰ ਆਇਆ, ਮੈਨੂੰ ਕੱਢੀਆਂ ਗਾਲਾਂ, ਕਹਿੰਦਾ ਜਿਹਨੂੰ ਵੇਚਿਆ ਉਹਦੇ ਕੋਲ ਤਾਂ ਲੈ ਕੇ ਆ, ਕਰ ਕੈਂਸਲ ਕਰ। ਤਾਂ ਕਰਕੇ ਥੋੜ੍ਹਾ ਯਾਦ ਆ ਜਾਂਦਾ ਉਹ। ਫਿਰ ਤੁਸੀਂ ਇੱਕ ਫੀਲਿੰਗ ਜਿਹੀ ਹੁੰਦੀ, ਜਿੱਦਾਂ ਮੈਂ ਪਹਿਲੀ ਵਾਰ ਕੋਈ ਚੀਜ਼ ਵੇਚੀ ਬਗੈਰ ਦੱਸੇ, ਤੇ ਮੈਂ ਕਿਹਾ ਸੋਹਣਾ ਭਾਅ ਸਿਰ ਮਿਲ ਗਿਆ। ਜਿੱਦਾਂ ਹੁਣ ਮੈਂ ਦੋ ਤਿੰਨ ਬੰਦਿਆਂ ਨਾਲ ਸਲਾਹ ਕਰੀ, ਕਹਿੰਦਾ ਜੇ ਇੰਨੇ ਦਾ ਵਿਕਦਾ ਵੇਚ ਦੇ। ਮੈਂ ਚੱਲ ਸ਼ਾਮ ਨੂੰ ਜਦੋਂ ਬਾਪੂ ਘਰ ਆਊਗਾ ਤੇ ਉਹਦੇ ਫਿਰ ਬੈਠ ਕੇ ਥੋੜ੍ਹੀ ਦੇਰ ਗੱਲ ਕਰੂੰਗਾ ਮੈਂ। ਜਦ ਉਹਨੇ ਗੱਲ ਸੁਣੀ, ਕਹਿੰਦਾ ਤੈਨੂੰ ਕਿਹਨੇ ਕਿਹਾ ਤਾ ਵੇਚਣ ਨੂੰ? ਮੈਂ ਕਿਹਾ ਭਾਈ ਫਿਰ ਮੈਂ ਬੰਦੇ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਤੂੰ ਬਾਈ ਆਪਣੇ ਪੈਸੇ ਲੈ ਜਾ, ਘਰ ਦੇ ਨਹੀਂ ਮੰਨਦੇ, ਮੋਟਰਸਾਈਕਲ ਮੇਰਾ ਦੇ ਜਾ। ਤਾਂ ਕਰਕੇ ਇਹ ਥੋੜ੍ਹੀਆਂ ਯਾਦਾਂ ਇਹਦੇ ਨਾਲ ਜੁੜੀਆਂ ਹੋਈਆਂ। ਬਈ ਆ ਮੈਂ ਕਰਿਆ ਜਾਂਦਾ ਤੇ ਉਹ ਕਹਿੰਦਾ ਮੈਂ ਰੋਟੀ ਖਾ ਕੇ ਆਇਆ 11 ਕੁ ਵਜੇ। ਬਰਫ਼ ਪਾ ਦੇਵਾਂ, ਖਿਆਲ ਰੱਖੀ ਮੈਨੂੰ ਵੀ। ਤੇ ਇੱਧਰ ਬਾਈ ਨੇ ਧੂੜ ਉਠਾਲੀ ਪਈ ਆ, ਬੇਸ਼ੱਕ ਗੱਭਰੂ ਨੇ ਧੂੜ ਪੱਟੀ ਪਈ ਆ। ਟੈਲਾਂ ਵਾਲਾ ਕਹਿੰਦਾ ਮੈਂ ਲੇਟ ਆਊਂਗਾ। ਚਲੋ ਬਾਕੀ ਪੌੜੀਆਂ ਤੁਹਾਨੂੰ ਦਿਖਾਵਾਂ ਲੱਗੇ ਤੇ ਸਾਰੀਆਂ, ਦਿਨ ਪਰ ਦਿਨ ਗੱਲ ਬਣਦੀ ਜਾਂਦੀ ਆ। ਲੈ ਜੀ ਮੈਂ ਉੱਪਰ ਦੱਸਦਾ ਜਾ ਕੇ, ਬਿੰਦੂ ਵੀ ਆ ਗਿਆ, ਨਵੇੜ ਦਿਨ ਉੱਪਰ ਦਾ ਅੱਜ ਯਾਰ। ਇਹ ਬੰਦੇ ਆ ਗਏ, ਧਨਵੀਰ ਸਿੰਘ ਤੰਨਾ ਵੀ ਆ ਗਿਆ। ਤੰਨੇ ਪਾਣੀ ਦਾ ਗਲਾਸ ਪਿਲਾ ਇੱਕ ਠੰਡਾ ਜਿਹਾ ਫਿਰ। ਬਾਈ ਟੂਰਨਾਮੈਂਟ ਕਰਾਉਣ ਲੱਗਿਆ ਰਾਏਪੁਰ। ਹਾਂ, ਨਾਲੇ ਨਹੀਂ ਕਰਾਉਣਾ, ਇਹ ਸੀਕਰਟ ਹੈ।
ਹਾਂ ਸੋਚ ਨਹੀਂ।
ਲੈ ਵੀ ਤੰਨੇ ਪਾਣੀ ਦਾ ਗਲਾਸ ਪਿਲਾ ਇੱਕ।
ਚਲਾਏ ਫੜ ਦੇ ਫੜ ਦੇ।
ਹੁਣ ਆਪਾਂ ਨੇ ਹੋਰ ਟੌਰ ਬਣਾ ਦੇਣੀ ਘਰ ਦੀ, ਕਿਉਂਕਿ ਆਪਣੀ ਆ ਗਈ ACP seat. ਹੁਣ ਮੈਂ ਥੋੜ੍ਹੇ ਸਾਈਡ ਨੂੰ ਕਰਕੇ ਲਾ ਕੇ ਦਿਖਾਵਾਂ ਤੁਹਾਨੂੰ ਵੀ ਕਲਰ ਕਿਹੜਾ ਆਇਆ। ਉਤਰ ਜਾਓ ਜੀ। ਅੱਛਾ, ਗ੍ਰੇ ਆ ਗਈ। ਆ ਗ੍ਰੇ ਹੈ।
ਹਾਂਜੀ। ਚੱਲ ਸਾਹਿਬ ਇਹ ਕਰ।
50,000 किसको डालना है? ਤੈਨੂੰ ਬਾਅਦ में।
ਹੋਰ ਕੀ।
शहीद, शाहिद किसका नाम है तुम्हारा? शाहिद उस, हाँ
ਉਹਨਾਂ ਦਾ ਨਹੀਂ ਹੈ।
ਨਹੀਂ।
ਇਹਨਾਂ ਦਾ ਸਾਈਜ਼ ਨਹੀਂ ਬੜਾ।
ਕਹਿੰਦਾ ਉਹ ਇਹਦੇ ਪੈਸੇ ਦੇਣੇ ਆ ਨਾ ਸੀਟਾਂ ਦੇ, ਉਹ ਸਿੱਧੇ ਕੰਪਨੀ ਨੂੰ ਭੇਜਣੇ ਪੈਸੇ।
ਉਹਨਾਂ ਨੂੰ ਪਾਉਣੇ ਹੋਣੇ।
ਹਾਂ ਹਾਂ ਹਾਂ, ਨਿਬੇੜੀਏ ਵੀ ਕੰਮ ਨਾਲ ਦੀ ਨਾਲ। ਵਾ ਕੰਮ ਖਿੱਚਿਆ ਵਾ ਤੁਸੀਂ ਤਾਂ, ਲੈ ਲਾਗਾ ਲਵੇ।
ਮੇਨ ਕੰਮ ਤਾਂ ਹੋ ਗਿਆ, ਦੂਜਾ ਲਾਉਣਾ ਉਹਦੇ ਤੱਕ।
ਅੱਛਾ, ਲੱਗਦਾ ਕੱਲ ਦੀ ਦਿਹਾੜੀ ਹੋਰ ਲਾਉਂਗੇ ਫਿਰ।
ਇਹ ਸ਼ੀਟ ਖਰਾਬ ਕਰ ਦਿੰਦੇ ਫਿਰ।
ਆਪ ਘੰਟੇ ਦਾ ਕੰਮ ਹੋ ਗਿਆ।
ਪੌੜੀ
ਯਾਰ ਦਾ ਕੰਮ ਹੋ ਗਿਆ।
ਪੌੜੀ ਨਹੀਂ ਲਾਉਣੀ?
ਪਹਿਲਾਂ ਕਹਿੰਦਾ 10-20 ਹਜ਼ਾਰ ਦਾ ਕੰਮ ਹੋ ਗਿਆ।
ਅੱਛਾ, ਤੂੰ ਕਾਹਨੂੰ ਧੁੱਪਾਂ ਜਲਦਾ?
ਅਰੇ
ਹਾਂ, ਅੱਛਾ, ਛਾਂ ਵਾਸਤੇ,
ਮੈਂ ਸਿੱਖਦਾ ਕੰਮ।
ਛਾਂ ਵਾਲੇ ਆ ਇਹ।
ਗੇਟ ਬਣਾਉਣਾ ਤੰਨੇ ਦਾ।
ਮੇਰੇ ਲਈ ਚੱਕ ਲੈ ਜਾ, ਲਾ ਦੇ ਉਹੀ।
ਨਾਲੇ ਕਹਿੰਦਾ ਮੈਂ ਉਹ ਕਰਨਾ,
ਕਿਆ ਚੀਜ਼? ਆਹੀ ਲਾ ਦੇ।
ਓਲਾ ਕਰਨਾ ਜੀ।
ਉਹ ਲੈ ਹਾਲ ਖੜ ਜਾ 10 ਕੁ ਦਿਨ ਹੋਰ ਹਾਲੇ।
ਕੰਮ ਸ਼ੁਰੂ ਕਰਨਾ ਫਿਰ ਉੱਥੇ ਰੇਤਾ ਬਜਰੀ ਕਰਨ ਵਾਸਤੇ।
ਉਹਲੇ ਨੂੰ ਕਿਹਾ ਕਬਾੜੀਆਂ ਦਾ ਟੀਨਾ ਲਿਆ ਕੇ ਦੇ ਦੇ ਬਾਈ ਨੂੰ ਥੋੜਾ।
ਤੂੰ ਐਂ ਕਰ, ਅੰਦਰ ਤੱਕ ਆ ਜਾ ਨੂੰ।
ਥੋੜੀ ਮਿਣਤੀ ਕਰ ਲਈਏ। ਆਹ ਮਿਣਤੀ ਕਰ ਲਈ ਮੈਂ, ਇਹ ਹੈਗੀ 8 ਬਾਈ 4। ਇਹ ਬਣਦੇ ਦੋ ਸੀਟਾਂ ਪਈਆਂ, ਇਹ 64 ਫੁੱਟ ਦੀਆਂ ਬਣਦੀਆਂ। ਤੇ ਇਹਨਾਂ ਦਾ ਮੈਂ ਕੱਢਦਾ ਹੁਣ ਵੀ ਕਿੰਨੇ ਦੀ ਪੈਣੀ ਮੈਨੂੰ ਹੁਣ। ਇਹ ਦੋ ਸੀਟਾਂ ਤੇ ਜੇ ਆਪਣੇ ਇਹ ਦੋ ਸੀਟਾਂ ਲੱਗਦੀਆਂ ਤਾਂ 16,000 ਦੀ ਬਣਦੀਆਂ। ਇਹ ਕੱਟ ਵੱਢ ਕਰਕੇ ਸਾਰਾ ਕੁਝ ਇਹ ਲਾਉਂਦੇ ਆ ਨਾ, ਤਾਂ ਇਹਦਾ 16,000 ਦੀ ਬਣੀ। ਹੁਣ ਆਹ ਮੈਨੂੰ ਥੋੜ੍ਹੀ ਲੰਬੀ ਇਹ, ਮੈਂ ਕਿਹਾ 10 ਫੁੱਟ ਦੀ ਹੋਣੀ ਹੈ ਇਹ। ਇਹ ਕਿਤਨੇ ਬਾਈ ਕਿਤਨੇ ਕੀ ਹੈ?
ਇਹ 12 4।
12 4, ਠੀਕ ਹੈ। ਆਹ ਜਿਹੜੀ ਸੀਟ ਪਈ ਦੱਸਿਆ ਮੈਂ 8 ਬਾਈ 4 ਦੀ ਹੈ, ਜਿਹੜੀ ਉਹ ਪਈ ਹੈ ਸਾਹਮਣੇ 12 ਬਾਈ 4। ਇਹ ਹੈਗੇ ਜੀ 13 ਸੀਟਾਂ। ਜੇ ਆਹ ਸਾਰੀਆਂ ਸੀਟਾਂ ਲੱਗ ਗਈਆਂ ਨਾ ਆਪਣੇ, ਇਹ 13 ਸੀਟਾਂ ਤਾਂ 1,62,000 ਦੀਆਂ ਬਣਦੀਆਂ। ਵਿੱਚ ਆਪਾਂ ਆਹ ਪਾ ਲਈਏ ਨਾ 64, 1,64,000, 66, 1,76,000 ਦੀਆਂ ਜੇ ਆਹ ਸਾਰੀਆਂ ਸੀਟਾਂ ਲੱਗਦੀਆਂ। ਇਹ ਟੋਟਲ ਇੰਨਾ ਖਰਚਾ ਇਹਨਾਂ ਦੇ ਟੌਰ ਹੋਰ ਬਣਾਉਣੀ ਆ। ਮੈਂ ਇੱਕ ਅੱਧੇ ਦਿਨ 'ਚ ਲੱਗਣੀ ਸ਼ੁਰੂ ਹੋ ਜਾਣੀ ਵੀ ਆਪਣੇ। ਮੈਂ ਹੁਣ ਇਹਨਾਂ ਦਾ ਨੰਬਰ ਮਿਲਾ ਰਿਹਾ ਤਾ, ਆਹ ਜਿਹੜਾ ਲਿਖਿਆ ਇੱਥੇ ਆ WB 504, ਅਤੇ ਇਹਦਾ ਵੀ 504 ਆ, ਸੇਮ ਕਲਰ ਹੈ, 3 mm ਦੀ, ਮੇਡ ਇਨ ਇੰਡੀਆ। ਮੈਂ ਕਿਹਾ ਭਾਈ ਆਪ ਹੀ ਗਿਣਤੀ ਮਾਰ ਲੈ।
10, 11, उधर से ले लो।
3, 4,
13 है जी। हाँ जी,
13 है, ठीक है। 13 2 15, 15 सीटें।
15 सीट आई है जी।
वो छोटा, चलो कोई भी नहीं उसका तो
नहीं, वो तो दुकान से लाए सैंपल चेक कराने के लिए आपको।
ठीक है, ठीक है।
इसका सैंपल बना के दिखा देते हैं।
अमन आएगा कि नहीं?
वो कल आएंगे।
उसको फ़ोन करना है, पैसे किसको डालने हैं पूछो उससे।
पैसे तो वो मेरे पास ही बोल रहे हैं।
तेरे पास है?
हाँ जी।
दो स्कैन कोड दे दो मुझे। किधर है? आ गया है। ये टोटे रखे हैं, वो वाला भरने हैं, बड़े बड़े सेट करना, मिट्टी भर दो। वो ये पड़ा कुछ, उसके मैंने जो रखे टोटे इधर, ये सारे टोटे में भर दो, जे वाला, जे वाला और जे वाला। इनकी डेयरी इधर रख देने ले आकर, ये
सब वो उधर रखना है।
उसके पास रख दो।
ठीक है।
हाँ, लूपर बना रहे हैं, बनाई थे लूपर जे।
लाओ साथ में पाइप उठा के साथ पाइप लाओ।
हाँ,
ਤੈਨੂੰ ਬੈਠਾ ਹੋ।
ਇਹ ਦੂਸਰੇ ਵਾਲੇ
ਅੱਛਾ, ਇੱਦਾਂ ਬਣ ਜਾਣੇ ਹੈ।
हाँ जी।
ਠੀਕ ਹੈ, ਵਧੀਆ, ਫਸਟ ਕਲਾਸ।
ये सारे फिटिंग हो जाएगी एक साथ करके।
ਹੂੰ ਹੂੰ ਘੈਂਟ ਆ।
ठीक है।
ਹੂੰ ਹੂੰ।
मैं पूरा।
ਇੱਥੇ ਬੈਠਾ ਦੇਖ ਰਿਹਾ ਜਿਹੜੀ ਹੁਣ ਆਹ ਨਾ ਇੱਥੇ ਤੇ ਲੁੱਕ ਥੋੜ੍ਹੀ ਜਿਹੀ ਨਾ ਜਿਹੜੀ ਹੁਣ ਆਹ ਦੋ ਲਾਈਨਾਂ ਉੱਪਰਲੀਆਂ ਆਹ ਇਹ ਵਾਈਟ ਕਰ ਦੇਣੀ ਆ, ਜਾਂ ਮੈਂ ਕਲਰ ਮਾਰ ਦਿੰਦੇ, ਮੈਂ ਸੋਚਦਾ ਪਟਾ ਕੇ ਲਵਾ ਲਵਾਂ। ਇਹਦਾ ਪਲੈਨਿੰਗ ਚੱਲ ਰਹੀ ਹੈ ਵੀ ਕਿਆ ਕਰੀਏ। ਕਲਰ ਇਹਦੇ ਵਰਗਾ ਹੀ ਕਲਰ ਲੈ ਕੇ ਆਉਣਾ ਪੈਣਾ ਟਾਈਲਾਂ ਵਰਗਾ ਆਹ, ਫੇਰ ਉਹ ਗੁੜਨੀ ਉੱਪਰ ਤੇ ਛੱਤ ਉਹਦਾ ਪੂਰਾ ਬਲੈਕ ਬਲੈਕ ਜਿਹਾ ਹੀ ਹੋ ਗਿਆ। ਬਸ ਥੋੜ੍ਹਾ ਜਿਹਾ ਰਹਿ ਗਿਆ ਉਹਨਾਂ ਦਾ ਵੀ ਕੰਮ ਉੱਪਰ। ਮੈਂ ਥੱਲੇ ਆ ਗਿਆ, ਉੱਪਰ ਗਰਮੀ ਬਹੁਤ ਹੋ ਗਈ।
ਹੂੰ।
ਤੁਸੀਂ ਕਿੱਥੇ ਤੇ ਆ?
ਸੁੱਤਾ ਪਰ।
ਸੁਰਤਾ ਪਰ ਰਹਿੰਦਾ?
ਹੂੰ।
ਕਿਹੜੀ ਮੋਟਰ ਪਰ?
ਆ ਮੈंने ਪ੍ਰਿੰਸੀਪਲ ਕੋ।
ਬਿਰਤਵਾਲ ਦੇ ਰਹਿੰਦਾ। ਅੱਛਾ,
ਹੂੰ।
ਰੇਟ ਵਧ ਗਿਆ ਹੈ।
ਹਾਂਜੀ।
20 ਰੁਪਏ ਦੇ ਦੰਦੇ ਕਢਾ ਕੇ ਲਿਆਇਆ ਇਹ।
ਦੱਸ ਹੈ।
ਮਹਿੰਗਾਈ ਹੋ ਗਈ ਬਾਈ, ਮਹਿੰਗਾਈ ਹੋ ਗਿਆ, ਮਹਿੰਗਾਈ।
ਹੂੰ। ਅੱਛਾ ਵੀਰ, ਐਂ ਕਰੀ ਆਪਣੇ ਪ੍ਰਿੰਸੀਪਲ ਕੋਲ ਆਪਣਾ 13 ਤਰੀਕ ਨੂੰ ਗਾਂ ਦਾ ਮਹੀਨਾ ਹੋਣਾ ਤਾਂ ਦੂਜੇ ਮਹੀਨੇ ਫੇਰ ਉਹਦਾ ਮਹੀਨਾ ਖਤਮ ਹੋਣਾ, ਗਾਂ ਸਾਨੂੰ ਜਾਂ ਆ ਜਾਣੀ ਹੈ।
ਹੂੰ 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 ਹੂੰ
ਹੈਂ, ਉਹ ਅਮਰੀਕਨ ਗਾਂ, ਕੋਈ ਸਿੰਗ ਨਹੀਂ, ਕੁਛ ਨਹੀਂ, ਨਾ ਲੱਤ ਮਾਰਨੀ, 10 ਗੜੀ ਮੈਂ ਦੁੱਧ ਹੈ।
ਹਾਂ। ਅੱਛਾ, ਅਮਰੀਕਨ। ਹੂੰ ਹੂੰ।
ਜਿੰਨੀ ਸੇਵਾ ਕਰੇ ਤਾਂ ਉਨੀ ਦੁੱਧ ਵਧਣਾ।
ਵੇਚਣੇ। ਅੱਛਾ, ਕਿੰਨੇ ਦੀ ਵੇਚਦਾ?
ਹੈਂ, ਦੁੱਧ। ਹੈਂ, ਇਹ ਹੁਣ।
ਕਿੰਨੇ ਦੀ ਵੇਚਦਾ? ਪੌੜੀ।
ਉਹ ਪੈਪ ਲਾਉਣਾ ਬਿਜਲੀ ਵਾਲਾ ਬਾਈ ਦਾ ਕੰਮ ਖੜਾ।
ਅੱਛਾ, ਨਾ ਖਾਓ ਖਾਓ ਬਾਈ, ਖਾਓ।
ਕਿਹੜਾ ਕਲਰ ਆਇਆ ਜੀ?
ਇੱਥੇ ਬਣਾਈ ਗਲੂਪਰ ਜਾਣੇ ਨੇ, ਉਹ ਪਿਆ ਉੱਧਰ।
ਟਾਇਲ ਵਰਗਾ। ਓਕੇ, ਕਟਿੰਗ ਕਰਕੇ ਕਰਦੇ ਬਣਾਉਂਦੇ ਹੋਣੇ।
ਹਾਂ, ਕਟਿੰਗ ਕਰਕੇ ਬਣਾਉਂਦੇ ਆ। ਬੋੜੀ ਚੜਾ ਕੇ ਜਾਈ ਮੇਰਾ ਵੀਰ ਪੌੜੀ।
ਕਿਆ ਜੀ ਹੈ? ਪੌੜੀ ਦੇ ਉੱਤਰ ਰਹੇ ਆ। ਕਿਹੜਾ ਆ ਗਿਆ ਜੀ? ਆਇਆ ਭਾਈ, ਮਾੜਾ ਜਿਹਾ ਦੇਖ ਕੇ ਆਇਆ ਮੈਂ। ਇੰਨਾ ਹੀ ਲੰਬਾ ਕਰ ਦੇਣਾ ਸਾਰੀ।
ਗੰਦੂ ਦਾ ਰੰਗ ਕਾਲਾ ਧੁੱਤ ਹੋਇਆ ਪਿਆ ਨਾ।
ਬੜਾ ਤੇ ਪੈਰ ਨੂੰ ਨਾ ਕਰੇ।
20 ਫੁੱਟ ਹੈ।
ਤੂੰ ਦੱਸੋ ਕਿੱਧਰ ਹੈ ਬੜਾ ਅੱਛਾ, ਉਹ ਤਾਂ ਪੰਜ ਸੱਤ ਬਾਹਰ ਲੈਂਦਾ ਤਾਂ
ਬਾਹਰ ਥੋੜਾ ਚੰਗਾ ਲੱਗੂਗਾ।
ਹਾਂ, ਇੱਥੇ ਅੰਦਰ ਲਾ ਦੇ, ਇਹਦੇ ਨਾਲ ਲਾ ਦੇ ਇੱਥੇ।
ਲਾ ਦੀ ਠੀਕ ਆ।
ਇਹਦੇ ਨਾਲ ਖੜਾ ਪੂਰਾ ਗੁੰਜੇ ਨੂੰ।
ਹਾਂ,
ਤੇ
ਪੂਰਾ ਕਰਦੀ ਏ।
ਬਿਜਲੀ ਵਾਲੀ ਤਾਰ ਪਾਉਣ ਲੱਗਣੀ, ਇਹਦੇ ਨਾਲ ਬੰਨ ਹੋ ਜਾਣੀ ਉੱਥੇ ਤੇ ਇੱਥੇ ਤੇ। ਇਹ ਫਿੱਟ ਕਰਨ ਲੱਗੇ ਹੁਣ
ਦੇਖ ਲਓ।
ਜਿਹਨੂੰ ਸਵੇਰੇ ਰੰਗ ਮਾਰਿਆ।
ਇੱਧਰ ਕਰਦੀ ਹੈ ਭਾਈ।
ਕਿੱਧਰ?
ਇੱਥੇ
ਇੱਥੇ ਹੋਊਗਾ।
ਉੱਥੇ ਕਾਹਤੇ ਨਹੀਂ
ਤੇ ਪੈਪ ਆ ਰਿਹਾ।
ਪੈਪ ਵਾਲੇ ਦੁਆਲੇ। ਇਹਦੇ ਜਗਨ ਵੀ ਆਹ ਪੈਪ ਜਿਹਾ ਪਾਇਆ ਵਾ ਕਹਿੰਦਾ।
ਇਹ ਅੱਛਾ ਚਲੋ ਕੋਈ ਨਹੀਂ, ਚਲੋ ਕੋਈ ਪਤਾ ਨਹੀਂ।
ਵਾਲਾ ਸਿੱਧਾ ਹੀ ਸਪਲਾਈ ਕਰਾਂ ਦੇਣ ਆਇਆ।
ਦੇਖ ਕਿੰਨਾ ਖਿਆਲ ਰੱਖਦਾ ਸਾਡਾ।
आंशू बेटा के लिए।
ਓਹੋ, ਅੰਸ਼ੂ ਬੇਟਾ ਕੇ ਲਈ ਚੀਜ਼ੀਆਂ, ਵਾਹ ਬਾਈ ਵਾਹ, ਅੰਸ਼ੂ ਬੇਟੇ ਕੇ ਲਈ ਚੀਜ਼ੀਆਂ। ਹੋਰ ਲੱਗਿਆ ਇੱਥੇ ਹੀ ਆ, ਕਿੱਥੇ ਜਾਊ ਹਲੇ।
बढ़िया। हिंदू चले गए।
ਬੱਲਾ ਜੀ ਬ੍ਰੈਡ ਬੜਾ ਹੋ ਗਿਆ ਵੀ।
हाँ जी, हाँ जी।
ਗਰਮੀ ਬਹੁਤ ਆ। 6 5 ਜੂਸ ਲੱਤੇ ਆ। ਲਾਡੀ ਆ ਪਾਈ ਮੜਾ ਲਿਫਾਫੇ ਚ ਯਾਰ। ਆ ਬਿਸਕੁਟ ਲੱਤੇ ਚਾਹ ਦੇ ਨਾਲ। ਅੱਜ ਕੁਛ ਅਲੱਗ ਖਾਈਏ ਯਾਰ। ਮਾੜਾ ਮੇਰੇ ਦੋਸਤ ਲੱਗਿਆ, ਗਿੰਦੂ ਲੱਗਿਆ ਹੋਇਆ। ਆ ਜਾਓ ਪ੍ਰਧਾਨ ਜੀ, ਤੁਸੀਂ ਵੀ ਚੱਲੀਏ।
ਸ਼ਾਮ ਨੂੰ
ਉਹ ਫ੍ਰੀ ਚ, ਵਾਹ ਬਈ ਵਾਹ,
ਮਿੱਠਾ ਲੈਣਾ।
ਬਹੁਤ
ਕਿਆ ਯਾਰ ਕੱਡਾ ਬਾਈ ਚਾਚਾ ਦਿਲ ਜਿੱਤ ਲਿਆ। ਅਰਬੀ ਚ ਹੱਥ ਧੰਨਵਾਦ ਕਰ।
शुक्रिया।
ਸ਼ੁਕਰਾਨ ਹੈ ਬੀਬੀ।
शुक्राना।
ਚਲ ਆ ਤਾਂ ਮੈਂ ਹੱਥ 'ਚ ਫੜ ਲੈਣੇ। ਕਿੰਨੇ ਬਣ ਗਏ ਜੀ? ਸਾਰੇ ਬੰਦੇ ਇੱਥੇ ਹੀ ਕੰਮ ਰੋਕ ਦੋ ਹੁਣ। ਆ ਜਾਓ ਅੰਦਰ ਨੂੰ, ਪੱਖੇ ਥੱਲੇ ਬੈਠਦੇ ਘੜੀ ਘੰਟਾ। ਹੈ ਬਾਬੇ, ਆ ਜਾ ਫਿਰ,
ਹੋ ਗਿਆ, ਹੋ ਗਿਆ।
ਆ ਜਾਓ। ਪਹਿਲਾਂ ਚੀਜ਼ਾਂ ਵਧੀਆ ਜਿਹੀ ਖਾਈਏ। ਤੇ ਇੱਧਰ ਖੁੱਲਾ ਦਰਵਾਜ਼ਾ ਮੈਂ ਲੈ ਵੀ ਇੱਥੇ ਹੀ ਬੈਠਦੇ ਥੱਲੇ। ਗਿੰਦੋ ਓਏ, ਤੇਰੀ ਪਸੰਦ ਦਾ ਜੂਸ ਲੈ ਕੇ ਆਇਆ ਮੈਂ।
ਆ ਗਿਆ ਜੀ, ਆ ਗਿਆ। ਹਾਂ ਜੀ।
ਕਿਹੜੀ ਪਸੰਦ ਦਾ, ਕਿਹੜਾ ਜੂਸ ਪੀਂਦਾ ਹੁੰਦਾ ਤੂੰ?
ਲੀਚੀ ਵਾਲਾ।
ਲੀਚੀ ਵਾਲਾ ਲੈ ਕੇ ਆਇਆ। ਕੱਲ ਟਾਇਲ ਵਾਲਾ ਗਿੰਦੂ ਤੇਰੇ ਸਾਹਮਣੇ ਕਿਹਾ ਤਾ ਨਾ ਮੈਂ, ਨਾ ਗੱਡੀ 'ਚ ਬੈਠੇ ਤੇ ਜਦ ਆਪਾਂ।
ਪੈਸੇ ਨੂੰ ਫੋਨ ਆਇਆ ਤਾ ਉਹਦਾ।
ਹਾਂ, ਆ ਟਾਇਲ ਵਾਲਾ ਕੱਲ ਪੈਸੇ ਮੰਗਦਾ ਸੀ, ਗੱਡੀ 'ਚ ਜਾਂਦੇ ਜਾਂ ਫਲੈਟ ਨੂੰ ਗਏ ਅਸੀਂ। ਮੈਂ ਕਿਹਾ ਤਾਂ ਕੱਲ ਨੂੰ ਆਉਣਾ ਨਹੀਂ ਹੈਗਾ। ਨਾ ਨਾ, ਆਏਗਾ ਆਏਗਾ।
ਮੈਂ ਕਹਿੰਦਾ ਸੂਏ ਆ ਜਾਏਂਗੇ, ਕੱਲ ਨੂੰ ਫੇਰ ਦੇਂਗੇ ਫੋਟੋ।
ਹਾਂ, ਆਹ ਦੇਖ ਲੈ, ਇਹ 2 ਵਜ ਚੱਲੇ। ਆ ਜਾਓ ਬਈ, ਕੁਰਸੀਆਂ ਆਪਣੀਆਂ ਆਪਣੀਆਂ ਪਛਾਣ ਕੇ ਬਹਿ ਜਾਓ।
ਇੱਧਰ ਚਾਹੀਦਾ
ਹੈਂ,
ਹੋ ਗਈ।
ਪੱਖਾ ਬੰਦ ਕਰਤਾ ਤੈਂ?
ਖਾ ਲਾ।
ਕਿਹਨੇ ਬੰਦ ਕਰਿਆ ਪੱਖਾ? ਤਾਂ ਲਾਇਆ ਹੀ ਨਹੀਂ ਮੈਂ। ਹੁਣ ਚੱਲਿਆ। ਬ੍ਰੈਡਾਂ ਨਾਲ ਜੂਸ ਦੇਖੀ ਕਦੇ ਆਈਟਮ ਹੋਈ ਕਦੇ ਪੇਸ਼ ਹੈ? ਨਵੇਂ ਨਵੇਂ ਆਈਟਮ ਪੇਸ਼ ਕਰੋ।
ਠੰਡੇ ਨਾਲੋਂ ਵਧੀਆ ਵਧੀਆ।
ਮੈਂ ਕਿਹਾ ਹੈਵੀ ਚੀਜ਼ਾਂ ਖਾਈਏ, ਇੱਕ ਵਧੀਆ ਇੱਕ ਘਟੀਆ।
ਹਾਂਜੀ ਬਾਬਾ ਜੀ।
ਅੱਧ ਵਿਚਾਲੇ ਕੰਮ ਛੱਡ ਕੇ ਚੱਲਿਆ। ਕੋਈ ਨਹੀਂ, ਮੈਂ ਤੇਰਾ ਨੰਬਰ ਪਾਉਣਾ ਹੀ ਨਹੀਂ ਹੋਇਆ ਹੁਣ। ਮੇਰੀ ਹੰਸਾਂ ਦੀ ਜੋੜੀ ਵੇ, ਸਕੂਲੋਂ ਪੜ੍ਹ ਕੇ ਆ ਗਏ ਵੇ, ਹੁਣ ਚੀਜ਼ੀਆਂ ਖਾਣੀਆਂ ਵੇ। ਉਹ ਕੌਣ ਆ? ਤੇ ਪੁੱਤ ਚੀਜ਼ੀ ਤਾਂ ਲੈ ਲਓ ਹੁਣ।
ਉਹਦਾ ਕੋਈ ਨਹੀਂ।
ਬੋਲੋ ਤਾਊ ਜੀ, ਨਿਆਣੇ ਆਏ ਆ।
ਅੱਛਾ, ਸਤਿ ਸ੍ਰੀ ਅਕਾਲ। ਇਹ ਤਾਂ ਮੈਨੂੰ ਮਿਲ ਕੇ ਗਿਆ ਸਵੇਰੋਂ।
ਚੀਜ਼ਾਂ
ਚੀਜ਼ਾਂ ਕੀ ਖਾਣੀਆਂ?
ਦੇ ਦੋ, ਟੌਫੀਆਂ ਫਿਰ ਬੱਚਿਆਂ ਨੂੰ। ਨਹੀਂ ਤਾਂ ਲੈਂਦੀਆਂ ਹੋਈਆਂ ਮੈਂ
ਦੇ ਦੋ।
ਦੋ।
ਇਹ ਤੂੰ ਇੱਕ ਗੱਲ ਦੱਸ, ਆਪਣੀ ਮੰਮੀ ਨੂੰ ਕੋਈ ਬਨੈਣ ਪਾਇਆ ਕਰ ਹੇਠਾਂ ਨੂੰ, ਆਹ ਮੋਟੀ ਸ਼ਰਟ ਨਾ ਪਾਇਆ ਕਰ, ਗਰਮੀ ਬਹੁਤ ਹੈ। ਚੰਗਾ,
ਦੀਦੀ ਨੂੰ ਵੀ ਦੇ ਦੇ।
ਬਨੈਣ ਪਾ ਕੇ ਜਾਇਆ ਕਰ ਪੁੱਤ, ਚੰਗਾ? ਅੱਗੇ ਤੇ
ਇੱਕ ਹੋਰ ਦੇ ਦੇ, ਦੋ ਦੋ ਦਿੱਤੀਆਂ। ਦੂਜੀ ਦੇ ਦੇ, ਇੱਕ ਤੇਰੀ ਇੱਕ ਉਹਦੀ।
ਠੀਕ ਹੈ।
ਇੱਕ ਜੀਆਂ ਹੀ ਖਾਣੀਆਂ। ਟੇਸਟ
ਠੀਕ ਹੈ, ਹੁਣ ਬਣਾ।
ਥੱਲੇ ਤਾਂ ਬਨੈਣ ਪਾਏ ਕਰੋ।
ਅਲੱਗ ਅਲੱਗ।
ਲੈ ਵੀ ਦੋ ਸੈਂਪਲ ਬਣਾਏ ਆ, ਇੱਕ ਆਹ ਪਿਆ ਇੱਧਰ।
हाँ जी, आराम से जा।
ਕਾਲਾ ਚਿੱਟਾ ਦੋ ਹੋ ਗਏ।
अब रख एक
ਇਹ ਵੀ ਦੇਖਦੇ ਲਾਉਂਦੇ ਕਿਤੇ।
लगा दीवार पे, ऐसे ही लगा, वैसे ही, ऐसे ही।
ਦੂਸਰੇ ਤਰਫ
मैं देखता हूँ, एक हाथ हटा ले
ਥੋੜਾ ਹੋਰ ਪਿੱਛੇ ਜਾਣ ਦੇ।
पीछे से,
ਦੂਸਰਾ ਵੀ ਲਾਈ ਦਾ ਨਾਲ।
दूसरा लगाना। साथ इधर आ,
ਮੈਂ ਉਤਾਰ ਕੇ ਹੀ ਰੱਖਤਾ।
तो सब वाली ऊपर जाके जरा
ਇਹ ਤੇ ਕਿਹੜੇ ਲਾਉਣਾ ਸਾਈਜ਼ ਕਾ ਛੋਟਾ?
ਦੂਜਾ ਲਗਾਈ ਹੁਣ ਆਏ ਕਿਆ ਪਤਾ ਲੱਗਿਆ ਉਹ, ਮੈਂ ਕਿਹਾ ਕਿਤੇ ਇੱਕ ਜਿਹੀ ਆ।
एक जगह के। हाँ जी,
ਹੁਣ ਦੂਜਾ ਤਾਂ ਲਾਉਂਦੇ ਨਾ।
जैसे उसने लगाया
ਉਹ ਦੂਸਰੀ ਤਾਂ ਇਧਰ ਮੂਹਰੇ ਲਗਾ ਦੇਣਾ। ਹੈਲੋ,
इधर लगा, इधर पाइप से इधर ऐसे ही।
उसको ऊपर। हाँ हाँ, ऐसे
अब हटा पीछे को थोड़ा सा, तो भी सही करिए अपना सेम पिन
ਦੇਖਦਾ ਮੈਡਮ ਹੁਣ
बस। ये देखो
ਤੁਹਾਨੂੰ ਕਿਹੜਾ ਜਚਿਆ?
ਦੋਨੋਂ ਜੱਚਦੇ ਆ।
छोटा वाला ज़्यादा जचेगा।
ਹਾਂ,
ਛੋਟਾ ਵਾਲਾ ਹੀ ਮੈਨੂੰ ਵੀ ਸੋਹਣਾ ਲੱਗਿਆ।
हाँ जी
ਬੜਾ ਤਾਂ ਲੱਕੜ ਉਹ ਦੂਏ ਲੋਟ ਆ ਜਾਣਾ ਫਿਰ।
ਮੈਂ ਕਹਿੰਦਾ ਬੜਾ ਲਵਾ ਲਾ। ਹਾਂ ਆਹ
ਹੈਂ, ਜੇ ਬੜਾ ਲਵਾਉਣਾ।
ਹਾਂ, ਹੋਰ ਥੋੜਾ ਪਿੱਛੇ। ਹਾਂ ਹਾਂ ਹਾਂ,
अरशद ये वाला हाथ हटाइए एक इधर वाला पीछे को, बस। अब देखेंगे
ਹਾਂਜੀ ਮੈਡਮ ਜੀ, ਬੜਾ ਛੋਟਾ।
नीचे भी लगाना है तो छोटा ज़्यादा जचूगा। नीचे लगा के देखो एक बार ही आ जाओ।
ਨੀਚੇ ਲੱਗਦਾ
ਨੀਚੇ ਤਾਂ ਸਾਫ਼ ਲੱਗਣਾ,
ਸਾਫ ਥੋੜੋ ਲੱਗੇਗਾ ਤਾਂ।
ਨੀਚੇ ਥੋੜਾ ਦੂਜੇ ਸਾਫ਼ ਲੱਗਣਾ, ਨੀਚੇ।
प्लेन लगानी
ਨੀਚੇ ਪਲੇਨ ਹੈ,
ਪਲੇਨ ਕਿੱਥੇ ਹੁੰਦੀ ਆ?
है नहीं है लूअर।
ਉਹ ਪਲੇਨ ਹੋਣੀ ਇੱਕ ਸਾਫ਼, ਉਹ ਤਾਂ ਵੱਡਾ ਡੱਬਾ ਲੱਗਣਾ ਥੱਲੇ ਨੀਚੇ,
कितना बड़ा
ਵੱਡਾ ਥੋੜਾ ਵੱਡੇ ਦਿਖਾਓ, ਦੇਖ ਲੈਂਦੇ ਬਾਅਦ ਚ।
लगाई हो इसको भी सही करके पकड़ो।
ਇਸ ਲੋਟ ਲੱਗਣਾ ਕਿ ਲੰਬਾਈ ਲੱਗਣਾ ਕਿ ਐਕਣੇ?
नहीं ऐसा ही लगना, सही से पकड़ ले, नीचे बैठ जाना, बैठ जा आराम से।
ਐਦਾਂ ਲੱਗਣਾ
अब पकड़ आराम सुकून से। अब यहाँ से देखो
ਮੈਨੂੰ, ਦੇਖ ਫਿਰ
ਦੇਖੋ,
साथ से तो सही कर दोनों।
ਦੇਖ ਲਓ ਕਿਹੜਾ ਸੋਹਣਾ ਲੱਗਦਾ।
नहीं इनमें टाइम बहुत लगता है, एक एक लाइन मारनी पड़ती है हिसाब से।
ਮਹੀਨਾ ਲੱਗ ਜਾਣਾ, ਟਾਈਮ ਲੱਗਣਾ ਇਹਨੂੰ,
ये मोड़ते हैं इसको, काटनी नहीं पड़ती ना।
ਅੱਛਾ ਅੱਛਾ।
हाँ जी,
ਕੱਟ ਕੱਟ ਕੇ ਬਣਾਉਂਦੇ ਨੇ ਇਹਨੂੰ। ਉਹ ਦੇਖੀ ਗਿਰੇ ਨਾ ਜਾਈ।
कम से कम आराम से
ਓਏ ਗਿਰਨਾ ਨਹੀਂ ਇਹ।
एक सीट पे कम से कम 50 लाइनें लगेंगी।
ਚੱਲ
ਅੱਛਾ
हाँ जी
ਅੱਛਾ, ਫਿਰ ਤਾਂ ਮਹੀਨਾ ਲਾਉਂਗੇ।
जी। तो टाइम तो लगता ही है ना।
ਚੱਲ ਆ, ਲਾ ਦੇ ਲਾ ਦੇ ਲਾ ਦੇ। ਸਾਰੇ ਬੰਦੇ ਛੁੱਟੀ ਕਰਕੇ ਲੰਘ ਗਏ, ਸਿਰਫ ACP ਵਾਲੇ ਹੈ ਜਿਹਨਾਂ ਨੇ ਹੁਣ ਮਹੀਨਾ ਆਪਣੇ ਘਰਾਂ ਲੱਗੇ ਰਹਿਣਾ, ਇੱਕ ਮਹੀਨੇ 'ਚ ਕੰਮ ਨਿਬੇੜਨਾ ਉਹਨਾਂ ਨੇ। ਹੁਣ ਉਹਨਾਂ ਦੇ ਲੱਗਣ ਤੋਂ ਹਟਣ ਤੋਂ ਬਾਅਦ ਬਾਕੀ ਕੰਮ ਹੋਣਗੇ। ਲੈ ਮੈਂ ਲੈ ਗਿਆ ਥੱਲੇ, ਆ ਰਹਿ ਗਿਆ ਥੱਲੇ ਹੈ। ਉੱਪਰ ਤੇ ਪਿੰਡ ਦੇਖ ਰਹਾ ਹੈ ਮੇਰਾ। अच्छा है, लगो लगो यार।
बस अंकल जी।
हाँ तो मस्ती से काम कर रहे हो यार, कोई काली नहीं कर रहे हो, कोई जल्दी नहीं है।
नहीं नहीं, आज निशान लगाएंगे, कल तो कटर कटर कटेगा बस डायरेक्ट।
हैं? ਅੱਛਾ,
हाँ जी।
ਅੱਜ ਕਹਿੰਦੇ ਨਿਸ਼ਾਨ ਲਾਉਣੇ, ਕੱਲ੍ਹ ਨੂੰ ਕਟਿੰਗ ਹੋਊਗੀ ਫਿਰ। ਆ ਵੀ ਸਮਝੀਏ ਤੇਲ। ਤੇ ਹੁਣ ਚੱਲੀਏ ਖੇਤਾਂ ਨੂੰ ਤੇ ਪਾਣੀ ਛੱਡ ਦਈਏ ਥੱਲੇ ਵਾਲੇ ਕੂਲਰ ਨੂੰ। ਤੇ ਕੱਲ੍ਹ ਨੂੰ ਜੱਸੇ ਨੂੰ ਪੁੱਛਾਂ ਉੱਪਰਲੀ ਮੋਟਰ ਦਾ ਪਾਣੀ ਇੱਧਰ ਛੱਡ ਦਾਂਗੇ, ਜਾ ਕੇ ਦੇਖਦਾ ਹੈ। ਇੱਥੇ ਤਾਂ ਦੇਖਣ ਨੂੰ ਵਧੀਆ ਲੱਗ ਰਹੀ ਆ ਲੁੱਕ। ਲੈ ਬਈ ਇੱਥੇ ਤੇ ਆਹ ਚੀਜ਼ ਬਣ ਗਈ ਆਪਣੀ। ਇੱਥੇ ਥੋੜ੍ਹੀ ਅਲੱਗ ਲੱਗ ਰਹੀ ਹੈ, ਇਹਦਾ ਥੋੜ੍ਹੀ ਜਿਹੀ ਹੋਰ ਕਾਲੀ ਹੁੰਦੀ ਨਾ ਇਹ, ਜਾਂ ਥੋੜ੍ਹੀ ਗ੍ਰੇ ਜਿਹੀ ਟਾਈਪ ਹੁੰਦੀ ਫਿਰ ਬਹੁਤ ਉੱਠ ਖੜਨੀ ਤੀ ਇਹ। ਦੋਨਾਂ ਦੂਰ ਤਾਂ ਨਾ ਕਲਰ ਨਾਲ ਜੇ ਮਿਲ ਗਿਆ। ਇੱਥੇ ਤੇ ਮੈਡਮ ਅਲੱਗ ਅਲੱਗ ਲੱਗ ਰਹੀ, ਦੇਖ ਰੰਗ ਬਲੈਕ ਦਾ। ਇਹਨੂੰ ਦੂਰ ਤੋਂ ਦੇਖਦਾ ਉਹਦਾ ਜਿੱਥੇ ਉਹ ਪਰਲੇ ਪਾਸੇ ਤੋਂ ਉੱਥੇ ਤੇ ਕਿੱਦਾਂ ਦੀ ਲੱਗ ਰਹੀ ਹੈ।
क्या बना रहे हो?
चिकन है।
दिखाना, मुखड़ा दिखाना, उसका मुखड़ा दिखाना कैसा बन रहा है।
क्या चीज?
रंगत रंगत दिखाना, ऊपर से ढक्कन उठाना।
क्या देखिएगा?
दिखाओ तो सही, मैं देख कर बताता हूँ।
ये दुआ चीज है।
ਆਲੂ ਵਿੱਚ ਪਾਇਆ ਹੈ?
नहीं, दुआ है, देसी माल।
ਦੂਆ क्या है? ਓ ਡਾਂਸ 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 ਹੋ ਰਿਹਾ, ਡਾਂਸ ਹੋ ਰਿਹਾ। ਹਾਂ ਏ ਏ ਏ ਏ ਏ, ਹਾਂ ਏ ਹਾਂ। ਬਾਈ ਨਹਾ ਲਵਾਂ, ਸਾਰਾ ਪਿੰਡ ਅੱਜ ਨਾ ਚਿੱਪ ਚਿੱਪ ਕਰਨ ਲੱਗਿਆ ਹੋਇਆ। ਹਾਂਜੀ, ਬਾਲਟੀ ਦੇ ਜੋ ਤਸਲਾ ਕੋਈ।
ਠੀਕ। ਉਹ ਟੋਕਰੇ ਦੇ ਹੇਠਾਂ ਤਸਲਾ ਹੀ ਪਿਆ, ਉਹ ਡੱਬਾ ਪਿਆ।
ਠੀਕ ਹੈ, ਉੱਥੇ ਹੈਗਾ ਸਾਰਾ ਸਮਾਨ, ਸਾਬਣ।
ਸਾਬਣ ਦੇ ਦੇ।
ਨਹਾ ਲਈਏ। ਵਾਹ ਜੀ ਵਾਹ, ਨਹਾ ਕੇ ਤਾਂ ਨਾ ਸਰੀਰ ਖੁੱਲ ਗਿਆ। ਤੇ ਹੁਣ ਘੜੀ ਘੰਟਾ ਦੋਸਤਾਂ ਨਾਲ ਮੋਟਰ ਮਾਰਦੇ ਗੱਪਸ਼ਪ। ਉਹਨਾਂ ਦੇ ਆਇਆ ਫੋਨ, ਕਹਿੰਦਾ ਵੀ ਆ ਜਾ। ਮੈਂ ਕਿਹਾ ਵੀ ਆਉਂਦਾ ਫਿਰ। ਇਹੀ ਹੁੰਦਾ ਬਾਈ, ਦੋਸਤਾਂ ਨਾਲ ਬੈਠ ਕੇ ਥੋੜ੍ਹਾ ਬਹੁਤਾ ਟਾਈਮ ਸਪੈਂਡ ਕਰ ਲਈਦਾ ਘੜੀ। ਅੱਜ ਤਾਂ ਥਾਣੇਦਾਰ ਆ ਪੰਜਾਬ ਪੁਲਿਸ ਵਾਲਾ, ਕਦੇ ਕਦੇ ਆਉਂਦਾ ਹੁੰਦਾ ਬਾਈ ਉਹ, ਫਿਰ ਬੈਠ ਲਈ ਤੇ ਗੱਲਾਂ ਬਾਤਾਂ ਮਾਰ ਲਈਦੀਆਂ।